ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ Shiromani Akali Dal ਦੀ ਪ੍ਰਧਾਨਗੀ ਨੂੰ ਲੈ ਕੇ। ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ Shiromani Akali Dal ਦੇ ਵਿੱਚ ਕਾਟੋ ਕਲੇਸ਼ ਵਧਦਾ ਜਾ ਰਿਹਾ ਹੈ। ਇੱਕ ਪਾਸੇ ਸੁਖਬੀਰ ਸਿੰਘ ਬਾਦਲ ਜੋ ਮੌਕੇ ਦੇ ਪਾਰਟੀ ਪ੍ਰਧਾਨ ਨੇ Shiromani Akali Dal ਦੇ, ਉਹ ਨੇ, ਦੂਸਰੇ ਪਾਸੇ ਸੱਠ ਤੋਂ ਪਲੱਸ ਜਿਹੜੇ ਟਕਸਾਲੀ ਆਗੂ ਨੇ Shiromani Akali Dal ਦੇ, ਜਿਹੜੇ ਬਾਗੀ ਹੋ ਚੁੱਕੇ ਨੇ, ਉਹ ਨਹੀਂ ਚਾਹੁੰਦੇ ਕਿ ਸੁਖਬੀਰ ਬਾਦਲ ਜਿਹੜੇ ਨੇ ਲਗਾਤਾਰ ਪ੍ਰਧਾਨਗੀ ਤੇ ਰਹਿਣ। ਪਿਛਲੇ ਦਿਨਾਂ ਦੇ ਵਿੱਚ ਇੱਕ ਬਿਆਨ ਆਇਆ ਸੀ ਬੀਬਾ ਹਰਸਿਮਰਤ ਕੌਰ ਬਾਦਲ ਦਾ, ਉਹਨਾਂ ਨੇ ਕਿਹਾ ਜਿਹੜੇ ਬਾਗੀ ਧੜੇ ਵਾਲੇ ਨੇ ਇਹ ਭਾਰਤੀ ਜਨਤਾ ਪਾਰਟੀ ਦੇ ਪਿੱਠੂ ਨੇ। ਲੇਕਿਨ ਕੱਲ ਚੰਦੂਮਾਜਰਾ ਨੇ ਬਿਆਨ ਦਿੱਤਾ ਸੀ ਕਿ ਸੁਖਬੀਰ ਬਾਦਲ ਤੇ ਮਿੰਨਤਾਂ ਕਰਦੇ ਰਹੇ ਨੇ ਨਰਿੰਦਰ ਮੋਦੀ ਦੀਆਂ ਕਿ ਅਸੀਂ ਲੋਕ ਸਭਾ ਦੀਆਂ ਚੋਣਾਂ ਜਿਹੜੀਆਂ ਗਠਬੰਧਨ ਦੇ ਤਹਿਤ ਲੜਾਂਗੇ, ਜਿਹੜੀਆਂ ਦੋ ਹਜ਼ਾਰ ਚੌਵੀ ਦੇ ਵਿੱਚ ਸੰਪੰਨ ਹੋ ਚੁੱਕੀਆਂ ਨੇ, ਅਤੇ ਇਕੱਲੇ ਜਾ ਕੇ ਨਰਿੰਦਰ ਮੋਦੀ ਦੇ ਨਾਲ ਸੁਖਬੀਰ ਬਾਦਲ ਨੇ ਮੀਟਿੰਗ ਕੀਤੀ ਹੈ। ਲੇਕਿਨ ਹੁਣ ਮਾਜਰਾ ਕੀ ਹੈ, ਦੱਸਿਆ ਜਾ ਰਿਹਾ ਹੈ ਕਿ ਇੱਕ ਜੁਲਾਈ ਨੂੰ ਬਾਗੀ ਧੜਾ ਵਿਦ ਪ੍ਰਧਾਨ ਦੇ ਨਾਲ ਤਲਬ ਹੋਵੇਗਾ ਅਕਾਲ ਤਖਤ ਤੇ, ਉੱਥੇ ਆਪਣੀਆਂ ਗਲਤੀਆਂ ਮੰਨਣਗੇ, ਆਪਣਾ ਪ੍ਰਸਤਾਵ ਜਿਹੜਾ ਹੈ ਅਕਾਲ ਤਖਤ ਦੇ ਜਥੇਦਾਰ ਦੇ ਸਾਹਮਣੇ ਹਰਜਿੰਦਰ ਸਿੰਘ ਧਾਮੀ ਦੇ ਸਾਹਮਣੇ ਰੱਖਣਗੇ। ਉਸ ਤੋਂ ਬਾਅਦ ਜਿਹੜਾ ਨਵਾਂ ਪ੍ਰਧਾਨ ਬਣਾਇਆ ਜਾ ਰਿਹਾ ਹੈ, ਉਹ ਖਬਰਾਂ ਆ ਰਹੀਆਂ ਨੇ ਸੂਤਰਾਂ ਦੇ ਹਵਾਲੇ ਤੋਂ ਗਿਆਨੀ ਜਥੇਦਾਰ ਹਰਪ੍ਰੀਤ ਸਿੰਘ ਜਿਹੜੇ ਨਵੀਂ Shiromani Akali Dal ਦੇ ਪ੍ਰਧਾਨ ਹੋਣਗੇ, ਜਾਂ ਇਹੀ ਜਿਹੜੀ ਅਕਾਲੀ ਦਲ ਰਹਿੰਦੀ ਹੈ ਪੁਰਾਣੀ, it means ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਮੌਜੂਦਾ ਪ੍ਰਧਾਨ ਨੇ Shiromani Akali Dal ਦੇ, ਇੱਕ ਜੁਲਾਈ ਤੋਂ ਬਾਅਦ ਉਹਨਾਂ ਦਾ ਪੱਤਾ ਜਿਹੜਾ ਹੈ ਪ੍ਰਧਾਨਗੀ ਤੋਂ ਕੱਟ ਦਿੱਤਾ ਜਾਵੇਗਾ। ਇਹ ਵੀ ਗੱਲ ਦੱਸਣਯੋਗ ਹੈ ਕਿ ਸੁਖਬੀਰ ਬਾਦਲ ਆਪਣੀ ਪ੍ਰਧਾਨਗੀ ਨੂੰ ਛੱਡ ਕਿਉਂ ਨਹੀਂ ਰਹੇ? ਜੇ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਵਾਗਡੋਰ ਉਹਨਾਂ ਦੇ ਹੱਥ ਹੱਥ ਦੇ ਵਿੱਚ ਸੀ, ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਵੀ ਵਾਗਡੋਰ ਜਿਹੜੀ ਪਾਰਟੀ ਦੀ ਸੀ ਉਹ ਸੁਖਬੀਰ ਬਾਦਲ ਦੇ ਹੱਥ ਵਿੱਚ ਸੀ, ਲੇਕਿਨ ਇੱਕ ਪਰਸੈਂਟ ਵੀ ਫਾਇਦਾ ਨਹੀਂ ਹੋਇਆ, ਕਿਉਂਕਿ ਪੰਥ ਜਿਹੜਾ ਹੈ, ਪੰਥ ਵੋਟ ਹੈ, ਉਹ Shiromani Akali Dal ਅਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਕਾਰਨਾਮਿਆਂ ਤੋਂ ਨਾਰਾਜ਼ ਹੈ। ਇਸ ਕਰਕੇ ਸਿੱਖ ਪੰਥ ਵੋਟ ਜਿਹੜੀ ਹੈ ਨਾ ਤਾਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਪਈ, ਨਾ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਪਈ। ਕੀ ਹੋ ਗਿਆ ਹੈ ਪੂਰੇ ਪੰਜਾਬ ਨੂੰ, ਪੰਜਾਬ ਦੀ ਪੰਥ ਵੋਟ ਨੂੰ ਅਤੇ ਪੰਜਾਬ ਦੀ ਕਿਸਾਨੀ ਵੋਟ ਨੂੰ ਕਿਤੇ ਨਾ ਕਿਤੇ ਜਾ ਕੇ ਖਿੱਚੋਤਾਣੀ ਅੰਦਰ ਅੰਦਰੋਂ ਚੱਲ ਰਹੀ ਹੈ ਸਰਦਾਰ ਸੁਖਬੀਰ ਸਿੰਘ ਦੀ ਪ੍ਰਧਾਨਗੀ ਨੂੰ ਲੈ ਕੇ। ਇਸ ਲਈ ਬਾਗੀ ਧੜਾ ਜਿਹੜਾ ਹੈ ਉਹ ਇੱਕ ਜੁਲਾਈ ਨੂੰ ਸ਼੍ਰੀ ਅਕਾਲ ਤਖਤ ਤੇ ਤਲਬ ਹੋਵੇਗਾ ਅਤੇ ਨਵਾਂ ਪ੍ਰਧਾਨ, ਦੱਸ ਦਈਏ ਜਿਹੜੇ ਪਹਿਲਾਂ ਅਕਾਲ ਤਖਤ ਦੇ ਪ੍ਰਧਾਨ ਸੀ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਨੂੰ ਜਿਹੜਾ ਹੈ ਨਵਾਂ ਪ੍ਰਧਾਨ ਨਿਯੁਕਤ ਕੀਤਾ ਜਾ ਸਕਦਾ ਹੈ ਇੱਕ ਜੁਲਾਈ ਤੋਂ ਬਾਅਦ। ਜੇ ਇਸ ਤਰ੍ਹਾਂ ਹੁੰਦਾ ਹੈ, ਪਾਰਟੀ ਦੇ ਵਿੱਚ ਹੋਰ ਵੀ ਨਵੇਂ ਚਿਹਰੇ ਆਉਣਗੇ ਜਿਨ੍ਹਾਂ ਨੂੰ ਅਹੁਦੇਦਾਰੀਆਂ ਵੰਡੀਆਂ ਜਾਣਗੀਆਂ। ਹੋ ਸਕਦਾ ਹੈ ਬਾਦਲ ਪਰਿਵਾਰ ਦਾ ਪੱਤਾ ਸਾਫ਼। ਦੂਜੇ ਪਾਸੇ ਗੱਲ ਕਰੀਏ ਬਿਕਰਮ ਸਿੰਘ ਮਜੀਠੀਆ ਦੀ, ਬਿਕਰਮਜੀਤ ਮਜੀਠੀਆ ਵੀ ਜਿਹੜੇ ਨੇ ਉਹ ਬਿਲਕੁਲ ਸਾਇਲੈਂਟ ਨੇ, ਉਸ ਦੀ ਕੋਈ ਪ੍ਰਤੀਕਿਰਿਆ ਨਹੀਂ ਆਈ, ਨਾ ਤਾਂ ਬਾਗੀ ਧੜਿਆਂ ਦੇ ਨਾਲ ਅਤੇ ਨਾ ਹੀ ਸੁਖਬੀਰ ਬਾਦਲ ਦੇ ਨਾਲ। ਹਾਲਾਂਕਿ ਰਿਸ਼ਤੇ ਦੇ ਵਿੱਚ ਉਹਨਾਂ ਦੇ ਜੀਜਾ ਜੀ ਲੱਗਦੇ ਨੇ। ਕੋਈ ਵੀ ਪਲਟਵਾਰ ਜਿਹੜਾ ਹੈ ਬਿਕਰਮਜੀਤ ਮਜੀਠੀਆ ਨੇ ਦੁਆਰਾ ਨਹੀਂ ਕੀਤਾ ਗਿਆ, ਕਿਉਂਕਿ ਉਹ ਨਸ਼ਾ ਤਸਕਰੀ ਨੂੰ ਲੈ ਕੇ ਉਹਨਾਂ ਤੇ ਕੇਸ ਚੱਲਦਾ ਪਿਆ ਹੈ। ਉਹਦੀ ਆਉਣ ਵਾਲੇ ਦਿਨਾਂ ਦੇ ਵਿੱਚ ਸੁਣਵਾਈ ਹੋਣੀ ਹੈ ਪਟਿਆਲਾ ਦੀ ਕੋਰਟ ਦੇ ਵਿੱਚ। ਉਹ ਆਪਣੇ ਤੌਰ ਤੇ ਭੱਜ ਭਜਾਈਆ ਕਰ ਰਹੇ ਨੇ। ਇੱਕ ਪਾਸੇ ਸੁਖਬੀਰ ਬਾਦਲ, ਇੱਕ ਪਾਸੇ ਬਾਗੀ ਧੜਾ। ਹੁਣ ਦੇਖਣਾ ਹੋਵੇਗਾ ਕਿ ਬਾਜੀ ਕੌਣ ਮਾਰਦਾ ਹੈ ਪ੍ਰਧਾਨਗੀ ਨੂੰ ਲੈ ਕੇ, ਕਿਉਂਕਿ ਸੱਠ ਤੋਂ ਵੀ ਜ਼ਿਆਦਾ Shiromani Akali Dal ਦੇ ਟਕਸਾਲੀ ਆਗੂ ਨੇ ਜਿਨ੍ਹਾਂ ਨੇ ਸਾਫ਼ ਮਨਾ ਕਰ ਦਿੱਤਾ ਹੈ, ਸਾਡਾ ਭਾਵੇਂ ਸੀਟ ਕੱਟ ਜਾਵੇ ਪਰ ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਨਹੀਂ ਬਣਨ ਦਿਆਂਗੇ Shiromani Akali Dal ਦਾ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਹੋਣਗੇ ਵੱਡੇ ਖੁਲਾਸੇ। ਧੰਨਵਾਦ।